ਆ ਵੇਖੋ ਕਿੰਨਾ ਦਰਦਨਾਕ ਹਾਦਸਾ, ਗਲਤੀ ਕਿਸ ਦੀ ਆ? ਆ ਤਸਵੀਰਾਂ ਪਹਿਲੇ ਵੇਖ ਕੇ ਤੁਸੀਂ ਬਿਲਕੁਲ ਕਲੀਅਰ ਕਰੋ ਕਿ ਗਲਤੀ ਕਿਸ ਦੀ ਆ, ਮੋਟਰਸਾਈਕਲ ਵਾਲੇ ਦੀ ਗਲਤੀ ਹੈ ਜਾਂ ਨਹੀਂ, ਮੋਟਰਸਾਈਕਲ ਵਾਲਾ ਥੋੜਾ ਬਹੁਤਾ ਟਰਨ ਹੋ ਰਿਹਾ ਜਾਂ ਨਹੀਂ। ਮੋਟਰਸਾਈਕਲ ਵਾਲਾ ਇਹ ਜੋ ਰੋਡ ਜਾ ਰਿਹਾ, ਤੁਸੀਂ ਤਸਵੀਰਾਂ ਵੇਖ ਰਹੇ ਹੋ ਵੀ ਲੈਫਟ ਸਾਈਡ ਵਾਲਾ ਰੋਡ ਜੋ ਹੈ, ਇਸ ਤਰਫ ਟਰਨ ਹੋਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇਸ ਮੋਟਰਸਾਈਕਲ ਵਾਲੇ ਨੇ ਦੱਸਦੇ ਆ ਕਿ ਪਿੰਡ ਦੋਦਵਾ ਨੂੰ ਜਾਣਾ ਸੀ। ਹੁਣ ਗਲਤੀ ਵੇਖੋ ਤੁਸੀਂ ਕਿਸ ਦੀ ਆ। ਕਾਰ ਵਾਲਾ ਵੀ ਕਿਤੇ ਨਾ ਕਿਤੇ ਰੋਡ ਦੇ ਸੈਂਟਰ ਵਿੱਚ ਜਾ ਰਿਹਾ ਔਰ ਮੋਟਰਸਾਈਕਲ ਵਾਲਾ ਵੀ ਥੋੜਾ ਟਰਨ ਕਰਨ ਦੀ ਕੋਸ਼ਿਸ਼, ਫਿਰ ਦੁਬਾਰਾ ਵਾਪਸ ਲਿਆ। ਆ ਤਸਵੀਰਾਂ ਵੇਖੋ, ਇਹ ਆ ਦੇਖੋ ਤੁਸੀਂ, ਆ ਦੇਖੋ, ਪਹਿਲੇ ਮੋਟਰਸਾਈਕਲ ਵਾਲੇ ਨੇ ਇੱਧਰ ਦੀ ਟਰਨ ਕੀਤਾ, ਫਿਰ ਦੁਬਾਰਾ ਵਾਪਸ ਲਿਆ। ਔਰ ਗਲਤੀ ਕਿਸ ਦੀ ਹੈ, ਇਸ ਨੂੰ ਤੁਸੀਂ ਪੂਰਾ ਵੇਖੋ। ਔਰ ਅਸੀਂ ਇਹ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਕਿ ਬਚਾਅ ਹੋ ਗਿਆ। ਐਕਸੀਡੈਂਟ ਬਹੁਤ ਵੱਡਾ ਹੈ ਔਰ ਮੋਟਰਸਾਈਕਲ ਵਾਲਾ ਕਿੰਨੀ ਦੂਰ ਉੱਠ ਕੇ ਪਿਆ। ਆ ਤਸਵੀਰਾਂ ਵੇਖੋ ਕਿੱਧਰ ਨੂੰ ਗਿਆ ਮੋਟਰਸਾਈਕਲ ਵਾਲਾ। ਔਰ ਇੰਨਾ ਵੱਡਾ ਹਾਦਸਾ ਦੱਸਦੀ ਹੈ ਕਿ ਇਹ ਹਾਦਸਾ ਜਦੋਂ ਹੁੰਦਾ ਤਾਂ ਲੋਕ ਇਕੱਠੇ ਹੋ ਜਾਂਦੇ ਆ। ਔਰ ਇਹ ਹਾਦਸਾ ਵੇਖੋ ਕਿਵੇਂ ਵਾਪਰਿਆ ਔਰ ਗਲਤੀ ਕਿਸ ਦੀ ਹੈ, ਇਸ ਬਾਰੇ ਕਮੈਂਟ ਜ਼ਰੂਰ ਕਰੋ ਤੁਸੀਂ। ਔਰ ਪੂਰੀ ਖਬਰ ਤੁਹਾਨੂੰ ਸੁਣਾਉਂਦੇ ਆ ਕਿ ਕੌਣ ਹੈ ਮੋਟਰਸਾਈਕਲ ਵਾਲੇ ਔਰ ਕੌਣ ਹੈ ਗੱਡੀ ਵਾਲੇ ਔਰ ਚੌਂਕ ਕਿਹੜਾ ਹੈ, ਕਿੱਥੇ ਹਾਦਸਾ ਹੋਇਆ। ਆ ਚੌਂਕ ਕਿੰਨਾ ਖਤਰਨਾਕ ਹੈ, ਉਸ ਬਾਰੇ ਦੱਸ ਦਈਏ ਕਿ ਆ ਮੋਟਰਸਾਈਕਲ ਤੇ ਗੱਡੀ ਦੀ ਜਿਹੜੀ ਆ ਟੱਕਰ ਹੋ ਗਈ ਆ ਔਰ ਗੱਡੀ ਜਿਹੜੀ ਆ ਉਹ ਕਿਸ ਤਰਫ ਆ ਰਹੀ ਸੀ, ਉਸ ਬਾਰੇ ਜਾਣਕਾਰੀ ਦੇ ਦਈਏ ਔਰ ਮੋਟਰਸਾਈਕਲ ਦੇ ਕੀ ਹਾਲਾਤ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਕੇ ਆ ਹਾਲਾਤ ਜਿਹੜੇ ਆ ਮੋਟਰਸਾਈਕਲ ਦੇ ਵਿਖਾਏ ਜਾਣ, ਆ ਮੋਟਰਸਾਈਕਲ ਦੀਆਂ ਤਸਵੀਰਾਂ ਜਿਹੜੀਆਂ ਉਹ ਕਵਰ ਕੀਤੀਆਂ ਜਾਣ ਕਿ ਮੋਟਰਸਾਈਕਲ ਵੇਖ ਸਕਦੇ ਹੋ ਤੁਸੀਂ ਕਿ ਬਿਲਕੁਲ ਸਿੱਧੀ ਟੱਕਰ ਹੋਈ ਆ ਔਰ ਮੋਟਰਸਾਈਕਲ ਦਾ ਮੂੰਹ ਜਿਹੜਾ ਬਿਲਕੁਲ ਟੇਢਾ ਹੋ ਗਿਆ। ਔਰ ਅੱਗੇ ਕਾਰ ਦੀਆਂ ਤਸਵੀਰਾਂ ਦੱਸ ਦਈਏ ਕਿ ਇਹ ਕਾਰ ਹੈ ਔਰ ਇਹ ਚੌਂਕ ਜਿਹੜਾ ਲਗਾਤਾਰ ਇੱਥੇ ਹਾਦਸੇ ਵਾਪਰਦੇ ਆ, ਬਹੁਤ ਜ਼ਿਆਦਾ ਇੰਸੀਡੈਂਟ ਵਾਪਰਦੇ ਆ। ਕਈ ਹਾਦਸੇ ਇੱਥੇ ਹੋ ਚੁੱਕੇ ਆ, ਕਈ ਜਾਨਾਂ ਜਾ ਚੁੱਕੀਆਂ ਨੇ, ਕਈਆਂ ਦੇ ਸੱਟਾਂ ਲੱਗ ਚੁੱਕੀਆਂ ਨੇ, ਇੰਜਰੀਆਂ ਹੋ ਚੁੱਕੀਆਂ ਨੇ। ਔਰ ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਕਦੀ ਵੀ ਪ੍ਰਸ਼ਾਸਨ ਨੇ ਕੋਈ ਵੀ ਪਹਿਲ ਕਦਮੀ ਨਹੀਂ ਕੀਤੀ ਕਿ ਇੱਥੋਂ ਬਚਾਅ ਹੋ ਸਕੇ, ਕੋਈ ਇੱਥੇ ਸੇਫਟੀ ਲਗਾਈ ਜਾਵੇ, ਕੋਈ ਇੰਡੀਕੇਸ਼ਨ ਲਗਾਏ ਜਾਣ ਜਾਂ ਕੋਈ ਲਾਈਟਾਂ ਲਗਾਈਆਂ ਜਾਣ, ਤਾਂ ਜਾਂ ਫਿਰ ਲਿੰਕ ਰੋਡ ਦੇ ਉੱਤੇ ਕੋਈ ਇੱਥੇ ਬ੍ਰੇਕਰ ਬਣਾਏ ਜਾਣ। ਜਦੋਂ ਲਿੰਕ ਰੋਡ ਤੋਂ ਲੋਕ ਆਉਂਦੇ ਆ, ਜਿਵੇਂ ਇਹ ਆ ਰਹੇ ਨੇ, ਔਰ ਦੱਸ ਦਈਏ ਕਿ ਲਿੰਕ ਰੋਡ ਵਾਲੇ ਬਿਲਕੁਲ ਰੋਡ ਦੇ ਉੱਤੇ ਚੜ੍ਹ ਜਾਂਦੇ ਆ ਔਰ ਜਿਨ੍ਹਾਂ ਨੇ ਸ਼ਹਿਰ ਦੀ ਤਰਫ ਤੋਂ ਆ ਕੇ ਲਿੰਕ ਰੋਡ ਨੂੰ ਜਾਣਾ ਹੈ, ਉਹ ਅੱਗੇ ਨਹੀਂ ਵੇਖਦੇ ਕਿ ਅੱਗੋਂ ਕੋਈ ਗੱਡੀ ਆ ਰਹੀ ਆ, ਉਹ ਆਪਣੇ ਲਿੰਕ ਰੋਡ ਨੂੰ ਟਰਨ ਕਰ ਲੈਂਦੇ ਆ, ਇੰਡੀਕੇਸ਼ਨ ਕੋਈ ਨਹੀਂ। ਔਰ ਇਸ ਚੌਂਕ ਦੇ ਵਿੱਚ ਬਹੁਤ ਹਾਦਸੇ ਹੁੰਦੇ ਆ ਔਰ ਜ਼ਿੰਮੇਵਾਰ ਕੌਣ ਹੈ? ਔਰ ਦੱਸ ਦਈਏ ਤੁਹਾਨੂੰ ਤਸਵੀਰਾਂ, ਇਸ ਵੇਲੇ ਅਸੀਂ JR seller ਦੇ ਕੋਲ ਦੀਨਾਨਗਰ ਤੋਂ ਬਹਿਰਾਮਪੁਰ ਜਾਣ ਵਾਲੇ ਰੋਡ ਦੇ ਉੱਤੇ ਖੜੇ ਆ। ਔਰ ਜੇ CCTV footage ਦੀ ਗੱਲ ਕਰੀਏ ਤਾਂ CCTV footage ਦੇ ਵਿੱਚ ਕਾਰ ਬਿਲਕੁਲ ਸਿੱਧੀ ਆ ਰਹੀ ਹੈ, ਕਾਰ ਬਿਲਕੁਲ ਸਿੱਧੀ ਆ ਰਹੀ ਆ ਬਹਿਰਾਮਪੁਰ ਦੀ ਤਰਫ ਤੋਂ ਔਰ ਜੋ ਬਾਈਕ ਵਾਲਾ ਉਹ ਦੀਨਾਨਗਰ ਦੀ ਤਰਫ ਤੋਂ ਆ ਰਿਹਾ ਮੋਟਰਸਾਈਕਲ ਵਾਲਾ। ਔਰ ਮੋਟਰਸਾਈਕਲ ਵਾਲਾ ਜਿਹੜਾ ਬਿਲਕੁਲ ਕਾਰ ਦੇ ਵੱਲ ਧਿਆਨ ਦਿੱਤੇ ਬਿਨਾਂ ਹੀ ਕਾਰ ਜਿਹੜੀ ਆ ਟਰਨ ਕਰ ਦਿੱਤੀ ਆ ਲਿੰਕ ਰੋਡ ਵੱਲ ਨੂੰ। ਜਦੋਂ ਦੋਦਵਾ ਵੱਲ ਨੂੰ ਟਰਨ ਕਰ ਦਿੰਦਾ ਮੋਟਰਸਾਈਕਲ ਨੂੰ, ਤਾਂ ਕਾਰ ਸਿੱਧੀ ਆ ਰਹੀ ਆ, ਉਸ ਦੇ ਵਿੱਚ ਵੱਜ ਜਾਂਦਾ ਹੈ। ਔਰ ਮੋਟਰਸਾਈਕਲ ਵਾਲਾ, ਉਸ ਦਾ ਕੀ ਫਰਜ਼ ਸੀ ਕਿ ਪਹਿਲੇ ਰੁਕ ਜਾਂਦਾ ਤਾਂ ਫੇਰ ਟਰਨ ਕਰਦਾ, ਲੇਕਿਨ ਉਸ ਨੇ ਆਉਂਦਿਆਂ ਸਾਰ ਹੀ ਮੋਟਰਸਾਈਕਲ ਉਧਰ ਦੀ ਤਰਫ ਕਰ ਦਿੱਤਾ ਔਰ ਕਾਰ ਬਿਲਕੁਲ ਸਾਹਮਣੇ ਤੋਂ ਆ ਰਹੀ ਸੀ ਔਰ ਕਾਰ ਦੇ ਵਿੱਚ ਸਿੱਧੀ ਟੱਕਰ ਹੋਈ ਹੈ। ਔਰ ਸੱਟਾਂ ਕਿੰਨੀਆਂ ਲੱਗੀਆਂ ਨੇ, ਇੰਜਰੀ ਕਿੰਨੀ ਹੋਈ ਹੈ, ਦੋਨੋਂ ਪਾਰਟੀਆਂ ਹਸਪੀਟਲ ਦੇ ਵਿੱਚ ਪਹੁੰਚ ਗਈਆਂ ਨੇ ਔਰ ਕਾਰ ਵਾਲੇ ਵੱਲੋਂ ਲਗਾਤਾਰ ਉਸ ਦੀ ਮਦਦ ਕੀਤੀ ਜਾ ਰਹੀ ਆ, ਉਸ ਨੂੰ ਹਸਪੀਟਲ ਲਿਜਾਇਆ ਗਿਆ। ਔਰ ਜਿਵੇਂ ਇੱਥੋਂ ਦੇ ਚਸ਼ਮਦੀਦ ਦੱਸ ਰਹੇ ਆ ਕਿ ਕਾਰ ਵਾਲਾ ਮੋਟਰਸਾਈਕਲ ਵਾਲੇ ਨੂੰ ਲੈ ਕੇ ਹਸਪੀਟਲ ਵਿੱਚ ਪਹੁੰਚ ਗਿਆ ਔਰ ਕਿਸੇ ਨਿੱਜੀ ਹਸਪੀਟਲ ਦੇ ਵਿੱਚ ਉਸ ਦਾ ਇਲਾਜ ਹੋ ਰਿਹਾ। ਕਾਰਨ ਕੀ ਬਣਿਆ, ਕਿਉਂ ਇਹ ਹਾਦਸਾ ਵਾਪਰਿਆ? ਹਾਦਸਾ ਇਹ ਤਾਂ ਹੀ ਵਾਪਰਿਆ ਕਿ ਇੱਥੇ ਇੰਡੀਕੇਸ਼ਨ ਕੋਈ ਨਹੀਂ ਹੈ, ਕੋਈ ਇੱਥੇ ਸੇਫਟੀ ਨਹੀਂ ਹੈ। ਔਰ ਬਹੁਤ ਸਾਰੇ ਆਮ ਕਰਕੇ ਇੱਥੇ ਲੋਕ ਜਦੋਂ ਇੱਧਰ ਦੀ ਗੁਜ਼ਰਦੇ ਆ, ਕੋਈ ਆਪਣੇ ਲਿੰਕ ਰੋਡ ਨੂੰ ਜਾਣ ਵਾਲਾ ਜੋ ਦੋਦਵਾ ਨੂੰ ਜਾਂਦਾ ਹੈ, ਤਾਂ ਉਸ ਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇੱਥੇ ਹੋ ਜਾਂਦਾ ਹੈ, ਕਿਉਂਕਿ ਉਹ ਯਕਦਮ ਆਪਣੀ ਬਾਈਕ, ਕਾਰ ਮੋੜ ਦਿੰਦਾ। ਹੁਣ ਇੱਥੇ ਮੋਟਰਸਾਈਕਲ ਵਾਲੇ ਦੀ ਦੱਸ ਦਈਏ ਕਿ ਮੋਟਰਸਾਈਕਲ ਵਾਲੇ ਨੇ ਵੀ ਐਵੇਂ ਹੀ ਆਪਣਾ ਮੋਟਰਸਾਈਕਲ ਇਸ ਤਰਫ ਨੂੰ ਟਰਨ ਕਰ ਦਿੱਤਾ ਹੈ ਔਰ ਅੱਗੋਂ ਆਉਣ ਵਾਲੀ ਕਾਰ ਨੇ ਉਸ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਔਰ ਕਾਰ ਦੇ ਨਾਲ ਇਹ ਹਾਦਸਾ ਵਾਪਰ ਗਿਆ। ਔਰ ਕਾਰ ਜੋ ਹੈ ਦੱਸਦੇ ਆ ਕਿ ਦਰੰਗਲੇ ਦੀ ਸਾਈਡ ਤੋਂ ਆ, ਬਾਰਡਰ ਏਰੀਏ ਦੀ ਸਾਈਡ ਤੋਂ ਆ, ਪਿੰਡ ਕੋਈ ਅਜੇ ਪਤਾ ਨਹੀਂ ਲੱਗ ਸਕਿਆ ਕਿ ਕਿਹਨਾਂ ਦੀ ਕਾਰ ਹੈ। ਮੋਟਰਸਾਈਕਲ ਬਾਰੇ ਵੀ ਅਜੇ ਪਤਾ ਨਹੀਂ ਚੱਲ ਸਕਿਆ ਕਿ ਇਹ ਕੌਣ ਹੈ ਨੌਜਵਾਨ। ਸੀਸੀਟੀਵੀ ਫੁਟੇਜ ਵੀ ਅਸੀਂ ਤੁਹਾਡੇ ਨਾਲ ਪੇਸ਼ ਕਰਦੇ ਹਾਂ। ਕਾਰ ਬਿਲਕੁਲ ਆਪਣੀ ਸਾਈਡ ਜਾ ਰਹੀ ਆ, ਕਾਰ ਦੇ ਅੱਗੇ ਵੀ ਇੱਕ ਮੋਟਰਸਾਈਕਲ ਜਾ ਰਿਹਾ ਔਰ ਕਾਰ ਵਾਲਾ ਜਿਵੇਂ ਹੀ ਉਹ ਮੋਟਰਸਾਈਕਲ ਵਾਲੇ ਦੇ ਕੋਲ ਪਹੁੰਚਦਾ ਹੈ, ਉਸ ਨੂੰ ਓਵਰਟੇਕ ਕਰਨ ਲੱਗਦਾ ਤਾਂ ਅੱਗੋਂ ਆਉਣ ਵਾਲਾ ਮੋਟਰਸਾਈਕਲ ਆਪਣੀ ਸਾਈਡ ਜਿਹੜੀ ਆ ਦਿਸ਼ਾ ਛੱਡ ਕੇ ਲਿੰਕ ਰੋਡ ਨੂੰ ਮੁੜਨ ਦੀ ਕੋਸ਼ਿਸ਼ ਕਰਦਾ ਹੈ ਔਰ ਉੱਥੇ ਆ ਕੇ ਹਾਦਸਾ ਵਾਪਰਦਾ ਹੈ। ਔਰ ਇਹ ਹਾਦਸਾ ਤੁਸੀਂ ਵੀ ਵੇਖਣਾ ਹੈ, ਤੁਹਾਨੂੰ ਕਿਵੇਂ ਲੱਗੇਗਾ, ਤੁਹਾਨੂੰ ਕਲੀਅਰ ਕਿਵੇਂ ਹੁੰਦਾ ਹੈ ਕਿ ਗਲਤੀ ਕਿਸ ਦੀ ਆ, ਕਿਸ ਦੀ ਨਹੀਂ। ਔਰ ਜਿਵੇਂ ਦੱਸ ਦਈਏ ਕਿ ਕਾਰ ਵਾਲਾ ਸਿੱਧਾ ਆ ਰਿਹਾ ਹੈ ਔਰ ਸਿੱਧੇ ਆਉਣ ਵਾਲੇ ਵਾਸਤੇ ਜੋ ਮੋਟਰਸਾਈਕਲ ਵਾਲਾ ਉਸ ਨੂੰ ਵੇਖਣਾ ਪਵੇਗਾ ਕਿ ਅੱਗੋਂ ਕੋਈ ਚੀਜ਼ ਆ ਰਹੀ ਆ ਜਾਂ ਨਹੀਂ, ਮੈਂ ਟਰਨ ਕਰਨਾ ਹੈ। ਜਿਵੇਂ ਇਹ ਲੈਫਟ ਸਾਈਡ ਨੂੰ ਟਰਨ ਹੋਇਆ, ਐਵੇਂ ਹੀ ਮੋਟਰਸਾਈਕਲ ਵਾਲਾ ਟਰਨ ਹੋਇਆ ਤਾਂ ਹਾਦਸਾ ਜਿਹੜਾ ਇਹ ਵਾਪਰ ਗਿਆ। ਹੁਣ ਅੱਗੇ ਵੇਖਦੇ ਆ ਕਿੰਨੀਆਂ ਸੱਟਾਂ ਨੇ, ਕਿੰਨੀਆਂ ਇੰਜਰੀਆਂ ਨੇ ਔਰ ਕਿਵੇਂ ਇਲਾਜ ਚੱਲ ਰਹੇ ਨੇ। ਔਰ ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਦੀਨਾਨਗਰ ਤੋਂ ਬਹਿਰਾਮਪੁਰ ਜਾਣ ਵਾਲੇ ਰੋਡ ਦੀਆਂ ਨੇ ਔਰ ਲਗਾਤਾਰ ਇੱਥੇ ਹਾਦਸੇ ਵਾਪਰਦੇ ਆ। ਅਸੀਂ ਕਈ ਵਾਰ ਇੱਥੇ ਜਾਗਰੂਕ ਕਰ ਚੁੱਕੇ ਆ ਕਿ ਇੱਥੇ ਸੇਫਟੀ ਜ਼ਰੂਰ ਲਗਾਈ ਜਾਵੇ, ਇੱਥੇ ਇੰਡੀਕੇਸ਼ਨ ਲਗਾਏ ਜਾਣ, ਇੱਥੇ ਬ੍ਰੇਕਰ ਬਣਾਏ ਜਾਣ ਔਰ ਬਿਲਕੁਲ ਲੋਕਾਂ ਨੂੰ ਬਚਾਅ ਕੀਤਾ ਜਾਵੇ ਲੋਕਾਂ ਦਾ, ਤਾਂ ਜੋ ਆਵਾਜਾਈ ਜਿਹੜੀ ਹੈ ਉਹ ਪ੍ਰਭਾਵਿਤ ਨਾ ਹੋ ਸਕੇ। ਬਹੁਤ ਸਾਰੀਆਂ ਸੱਟਾਂ ਇੱਥੇ ਲੋਕਾਂ ਦੇ ਲੱਗਦੀਆਂ ਔਰ ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ। ਮਾਤਾ ਜੀ, ਕਿਵੇਂ ਹੋਇਆ ਐਕਸੀਡੈਂਟ?
ਇਹ ਲੜਕਾ ਇਧਰੋਂ ਆ ਰਿਹਾ ਸੀ ਵੰਖੇ ਵੱਲੋਂ।
ਜੀ।
ਗੱਡੀ ਵਾਲਾ ਇਧਰੋਂ ਆ ਰਿਹਾ ਬ੍ਰਹਮਪੁਰ ਵੱਲੋਂ।
ਲੜਕਾ ਕਿੱਥੇ ਜਾ ਰਿਹਾ ਸੀ?
ਹੁਣ ਮੈਂ ਤਾਂ ਭਾਂਡੇ ਮਾਂਜੇ ਕਰਦੀ, ਮੈਨੂੰ ਇੰਨਾ ਤਾਂ ਨਹੀਂ ਪਤਾ ਕਿੱਥੇ ਜਾ ਰਿਹਾ ਸੀ। ਉਹ ਤਾਂ ਬਾਅਦ ਚ ਪਤਾ ਲੱਗਾ ਵੀ ਉਹ ਦੋਦਮਾ ਨੂੰ ਜਾਣ ਰਿਹਾ ਸੀ।
ਮੁੰਡਾ ਦੋਦਵਾ ਨੂੰ ਜਾ ਰਿਹਾ।
ਹਾਂ, ਤੇ ਗੱਡੀ ਵਾਲੇ ਕੋਲੋਂ ਕੰਟਰੋਲ ਨਹੀਂ ਹੋਈ ਗੱਡੀ, ਜਾ ਕੇ ਤੇ ਵਿੱਚ ਵੱਜ ਗਈ ਉਹਦੇ ਮੁੰਡੇ ਦੇ।
ਨਹੀਂ, ਗੱਡੀ ਤੇ ਸਿੱਧੇ ਜਾ ਰਹੀ ਸੀ ਤਾਂ ਮੁੰਡਾ ਦੋਦਵਾ ਨੂੰ ਟਰਨ ਕਰ ਰਿਹਾ।
ਹਾਂ, ਹੁਣ ਇੰਨਾ ਨਹੀਂ ਪਤਾ ਵੀ ਗੱਡੀ ਵਾਲੇ ਦਾ, ਉਹਦੇ ਕੋਲ ਨਹੀਂ ਕੰਟਰੋਲ। ਉਹਨੇ ਆਪੇ ਕਿਹਾ ਮੇਰੇ ਕੋਲ ਕੰਟਰੋਲ ਨਹੀਂ ਹੋਈ ਗੱਡੀ, ਆਪ ਕਿਹਾ ਉਹਨੇ।
ਅੱਛਾ, ਆਪ ਕਿਹਾ।
ਹਾਂ, ਕਹਿੰਦਾ ਮੇਰੇ ਕੋਲ ਗੱਡੀ ਨਹੀਂ ਕੰਟਰੋਲ ਹੋਈ, ਸਿਆਣਾ ਬਿਆਣਾ ਉਹ। ਕਹਿੰਦਾ ਕੋਈ ਗੱਲ ਨਹੀਂ, ਮੁੰਡੇ ਦਾ ਬਚਾਅ ਹੋ ਗਿਆ।
ਅੱਛਾ, ਇੰਨੀ ਗੱਲ ਉਹ ਕਹਿੰਦਾ ਕਿ ਮੇਰੇ ਤੋਂ ਵੀ ਕੰਟਰੋਲ
ਹਾਂ, ਮੇਰੇ ਤੋਂ ਕੰਟਰੋਲ ਨਹੀਂ ਹੋਈ ਗੱਡੀ।
ਹਾਂ, ਤੇ ਮੈਂ ਜੋ ਵੀ ਇਲਾਜ ਆ, ਕੀ ਕਹਿੰਦਾ ਮੈਂ?
ਹਾਂ, ਉਹ ਕਹਿੰਦਾ ਵੀ ਜੋ ਵੀ ਹੈਗਾ, ਮੈਂ ਬੱਚਾ ਬਚ ਗਿਆ, ਮੈਂ ਜੋ ਵੀ ਇਹਦਾ ਖਰਚਾ ਹੋਏਗਾ ਮੈਂ ਭਰਾਂਗਾ। ਠੀਕ ਹੈ ਨੀ? ਮੈਨੂੰ ਤੇ ਆਪੇ ਅਟੈਕ ਹੋ ਚੱਲਿਆ, ਮੇਰਾ ਤਾਂ ਮੁੰਡਾ ਵੱਡਾ ਘਰ ਨੂੰ ਅੰਦਰ ਨੂੰ ਲੈ ਕੇ ਗਿਆ। ਮੈਨੂੰ ਤੈਨੂੰ ਪਤਾ, ਮੈਂ ਕੋਈ ਦੇਖਿਆ ਨਹੀਂ ਜਾਂਦਾ ਸੀਨ।
ਹੋਰ ਵੀ ਹਾਦਸੇ ਹੁੰਦੇ ਆ?
ਇੱਥੇ ਅੱਗੇ ਉਦੋਂ ਤੇਰੇ ਸਾਹਮਣੇ ਹੋਇਆ ਕਿ ਨਹੀਂ? ਉਦੋਂ ਵੀ ਤੂੰ ਰੌਲਾ ਪਾਇਆ ਸੀ ਵੀ ਇੱਥੇ ਬ੍ਰੇਕਰ ਬਣਨੇ ਚਾਹੀਦੇ ਆ। ਮੈਂ ਤੇ ਜਦੋਂ ਸੜਕ ਬਣੀ ਸੀ ਨਾ, ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਇੱਥੇ ਬ੍ਰੇਕਰ ਬਣਨੇ ਚਾਹੀਦੇ ਆ, ਪਰ ਇਹ ਸਰਕਾਰ ਨੇ ਨਹੀਂ ਸੁਣਿਆ।
ਕਿੰਨੇ ਕੁ ਐਕਸੀਡੈਂਟ ਹੁੰਦੇ ਸੀ?
ਹੁੰਦੇ ਹੀ ਰਹਿੰਦਾ ਇੱਥੇ। ਜਿਹੜਾ ਦੀਨਾ ਨਗਰੋਂ ਆਉਂਦਾ, ਉਹ ਵੀ ਇੱਥੇ ਵਿੱਚ ਵੜਦਾ, ਜਿਹੜਾ ਦੋਦਮਾ ਤੋਂ ਆਉਂਦਾ, ਉਹ ਵੀ ਇੱਥੇ ਵਿੱਚ ਵੱਜਦੇ।
ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਨੁਕਸਾਨ ਹੁੰਦਾ, ਸਰਕਾਰ ਨੂੰ ਸੋਚਣਾ ਚਾਹੀਦਾ ਆ।
ਕਿ ਇੱਥੇ ਕੋਈ ਨਾ ਕੋਈ ਬੱਤੀਆਂ, ਚੌਂਕ ਕੋਈ ਬਣਾਉਣਾ ਚਾਹੀਦਾ।
ਬ੍ਰੇਕਰ ਬਣਨੇ ਹੋਣ, ਹੌਲੀ ਹੌਲੀ ਅਗਲੇ ਜਾਣ, ਠੀਕ ਹੈ ਕਿ ਨਹੀਂ?
ਜੀ, ਜੀ, ਜੀ।